आपके कपूरथला यूनिट ने मनाया संविधान बचाओ और तानाशाही हटाओ का आयोजन। पुराने हलका इंचार्ज के साथ पुराने मसलों को लेकर हुई वर्करों की गहमा गहमी। आम आदमी पार्टी की ओर से राष्ट्रीय संयोजक अरविंद केजरीवाल की गिरफ्तारी के विरोध में देश भर में श्री भीमराव अंबेडकर की जयंती पर संविधान बचाओ तानाशाही हटाओ के नाम से प्रदर्शन किए गए, जिसकी कड़ी के तहत कपूरथला में भी पार्टी यूनिट की ओर से स्थान माल रोड पर रोष प्रदर्शन किया गया, जिसमें पार्टी के नेता और वॉलंटियर शामिल हुए। इस दौरान आप नेताओं ने अरविंद केजरीवाल की गिरफ्तारी को असंवैधानिक बताते हुए कहा कि ये भाजपा का एक तानाशाही रवैया है। उन्होंने कहा कि जिस तरह से आप और इंडिया गठबंधन के शीर्ष नेताओं को झूठे केसों में जेल के अंदर डाला जा रहा है, वह गलत है, जिसका जवाब लोग आने वाले समय में अपने वोट के हक को इस्तेमाल करके देंगे। रोष प्रदर्शन के समाप्त पर कपूरथला की एक पूर्व हलका इंचार्ज का अपनी ही पार्टी के एक पूर्व वर्कर से किसी पुराने मसले को लेकर विवाद हो गया, जिसके कारण माहौल में गहमी गहमी छा गई। पर इस दौरान अन्य नेताओं की ओर से बीच बचाव करने के चलते ये मामला शांत हो गया। कपूरथला से पत्रकार राजेंद्र कुमार कपूरथला की विशेष रिपोर्ट।
ਨੈਸ਼ਨਲ ਦਸਤਕ ਨੂੰ ਆਲਰੇਡੀ ਨੋਟਿਸ ਜਾ ਚੁੱਕਾ ਵਾ ਸੈਂਟਰ ਦਾ ਕਿ ਤੁਹਾਡੇ ਚੈਨਲ ਬੰਦ ਕੀਤੇ ਜਾਣਗੇ। ਤੁਸੀਂ ਇਹ ਸੋਚੋ ਅਸੀਂ ਕਿੱਥੇ ਖੜੇ ਆ। ਔਰ ਪਰ ਮੈਂ ਇੰਨੀ ਗੱਲ ਜ਼ਰੂਰ ਮੰਨਦਾ ਵਾਂ ਕਿ ਅਸੀਂ ਪੰਜਾਬ 'ਚ ਰਹਿੰਦੇ ਆ, ਅਸੀਂ ਬਹੁਤ ਲੱਕੀ ਆ, ਅਸੀਂ ਬਹੁਤ ਅ, ਵਧੀਆ ਰਹਿ ਗਏ ਜੋ ਅਸੀਂ ਆਮ ਆਦਮੀ ਪਾਰਟੀ, ਭਗਵੰਤ ਮਾਨ, ਅਰ- ਅਰਵਿੰਦ ਕੇਜਰੀਵਾਲ ਨੂੰ ਆਪਣੇ ਸੂਬੇ ਵਿੱਚ ਲੈ ਕੇ ਆਏ ਆ।
ਰਜਿੰਦਰ ਕੌਰ ਰਾਜ।
ਮੈਡਮ, ਅੱਜ ਦਾ ਇਕੱਠ ਬਾਰੇ ਤੁਸੀਂ ਕੀ ਕਹੋਗੇ?
ਅੱਜ ਦਾ ਇਕੱਠ ਸਾਡਾ, ਇਹਨੂੰ ਅਸੀਂ ਇਕੱਠ ਨਹੀਂ ਕਵਾਂਗੇ, ਇਹਨੂੰ ਅਸੀਂ ਇਹ ਕਵਾਂਗੇ ਕਿ ਅਸੀਂ ਬਾਬਾ ਰਾ- ਭੀਮ ਰਾਓ ਅੰਬੇਡਕਰ ਜੀ ਲਈ ਜਯੰਤੀ ਦੇ ਮੌਕੇ ਤੇ ਇਕੱਠੇ ਹੋਏ ਸਨ, ਉਹਨਾਂ ਨੂੰ ਸ਼ਰਧਾ ਦੇ ਫੁ- ਅ, ਫੁੱਲ ਭੇਂਟ ਕਰਨ ਦੇ ਲਈ, ਉਹਨਾਂ ਦੀ ਸੋਚ ਨੂੰ ਸਲਾਮ ਕਰਨ ਦੇ ਲਈ, ਕਿਉਂਕਿ ਉਹ ਇੱਕ ਅਜਿਹੀ ਮਹਾਨ ਸ਼ਖਸੀਅਤ ਸੀ ਜਿਨ੍ਹਾਂ ਦੇ ਕਰਕੇ ਅੱਜ ਆਪਾਂ ਖੁੱਲ੍ਹ ਕੇ ਬੋਲ ਸਕਦੇ ਹਾਂ, ਅੱਜ ਆਪਣੀ ਆਵਾਜ਼ ਨੂੰ ਬੁਲੰਦ ਕਰ ਸਕਦੇ ਹਾਂ। ਉਹਨਾਂ ਨੇ ਜੋ ਸੰਵਿਧਾਨ ਲਿਖਿਆ, ਉਹ ਸੰਵਿਧਾਨ ਕਰਕੇ ਹੀ ਆਪਾਂ ਇਸ ਧਰਤੀ ਤੇ ਅਜੇ ਤੱਕ ਖੁੱਲ੍ਹ ਕੇ ਘੁੰਮ ਫਿਰ ਰਹੇ ਹਾਂ, ਔਰਤਾਂ ਦੀ ਆਵਾਜ਼ ਨੂੰ ਬੁਲੰਦ ਕਰ ਰਹੇ ਹਾਂ, ਔਰਤਾਂ ਦੇ ਹੱਕਾਂ ਦੇ ਲਈ ਲੜ ਰਹੇ ਹਾਂ। ਜੇਕਰ ਅੰਬੇਦਕਰ ਰਾਓ ਜੀ ਨੇ ਇਹੋ ਜਿਹਾ ਸੰਵਿਧਾਨ ਨਾ ਲਿਖਿਆ ਹੁੰਦਾ ਤੇ ਅੱਜ ਸੰਵਿਧਾਨ ਕੁਝ ਹੋਰ ਹੀ ਹੋਣਾ ਸੀ।
ਮੈਡਮ
ਸੰਵਿਧਾਨ ਬਚਾਓ ਤੇ ਤਾਨਾਸ਼ਾਹੀ ਤਾਨਾਸ਼ਾਹੀ ਹਟਾਓ।
ਹਟਾਓ, ਸੰਵਿਧਾਨ ਬਚਾਓ, ਤਾਨਾਸ਼ਾਹੀ ਹਟਾਓ। ਪਹਿਲਾਂ ਤਾਂ ਅੱਜ ਦੀ ਜੋ ਅਹ, ਅੱਜ ਦਾ ਜੋ ਬਹੁਤ ਹੀ ਮਹੱਤਵਪੂਰਨ ਦਿਵਸ ਹੈਗਾ, ਸਾਡੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਜਯੰਤੀ ਦੇ ਉੱਤੇ ਅੱਜ ਸਾਰੀ ਆਮ ਆਦਮੀ ਪਾਰਟੀ ਨੇ ਇੱਥੇ ਜਿਹੜਾ ਹੈਗਾ ਆ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ। ਉਹਨਾਂ ਦੀ ਸੋਚ ਨੂੰ ਸਲਾਮ ਕਰਦੇ ਹੋਏ ਜਿਹੜਾ ਉਹਨਾਂ ਨੇ ਸੰਵਿਧਾਨ ਬਣਾਇਆ ਸੀਗਾ ਪੂਰੇ ਭਾਰਤ ਦੇਸ਼ ਦਾ, ਉਸ ਸੰਵਿਧਾਨ ਦੀਆਂ ਅੱਜ ਧੱਜੀਆਂ ਉਡਾਈਆਂ ਜਾ ਰਹੀਆਂ ਨੇ ਕੇਂਦਰ ਸਰਕਾਰ ਵੱਲੋਂ। ਸਾਡੀ ਦਿੱਲੀ ਦੀ ਜੋ ਪੂਰੀ ਦੀ ਪੂਰੀ ਕੈਬਨਿਟ, ਜਿਹਦੇ ਵਿੱਚ ਮੁੱਖ ਮੰਤਰੀ, ਉਪ ਮੁੱਖ ਮੰਤਰੀ, ਜਿਹਦੇ ਵਿੱਚ ਸਾਡੇ ਅਹ, ਜਿਹੜੇ ਹੈਗੇ ਨੇ ਕਿ ਅਹ, ਸੰਜੇ ਸਿੰਘ ਜੀ, ਜਿਹੜੇ ਪਿੱਛੇ ਜੇ ਅਹ, ਰਿਹਾ ਹੋ ਕੇ ਆਏ ਨੇ ਛੇ ਮਹੀਨੇ ਦੀ ਪਰੋ- ਅਹ, ਜਿਹੜੀ ਹੈਗੀ ਆ ਆਪਣੀ ਜ਼ਮਾਨਤ ਲੈ ਕੇ, ਇਹਦੇ ਨਾਲ ਨਾਲ ਜਿਹੜੇ ਸਾਡੇ ਸਤਿੰਦਰ ਜੈਨ ਜੀ ਜੋ ਸਿੱਖਿਆ ਮੰਤਰੀ ਨੇ ਉੱਥੇ ਦੇ, ਆਪਣੇ ਅਹ, ਸਿਹਤ ਮੰਤਰੀ ਨੇ ਉੱਥੇ ਦੇ, ਉਹਨਾਂ ਸਾਰੀ ਦੀ ਸਾਰੀ ਕੈਬਨਿਟ ਨੂੰ ਜਿਹੜਾ ਚੱਕ ਕੇ ਜੇਲ੍ਹ ਦੇ ਵਿੱਚ ਇੱਕ ਝੂਠਾ ਕੇਸ ਪਾ ਕੇ ਸੁੱਟਿਆ ਗਿਆ ਹੈਗਾ। ਜਦੋਂ ਦਾ ਭਾਰਤ ਦੇਸ਼ ਆਜ਼ਾਦ ਹੋਇਆ, ਮੈਂ ਇਹ ਸਮਝਦਾ ਕਿ ਇਹ ਭਾਰਤ ਦੇਸ਼ ਇੱਕ ਕਾਲੀਆਂ ਦੇ ਵਿੱਚ ਆਜ਼ਾਦ ਹੋਇਆ, ਗੋਰੇ ਚਲੇ ਗਏ, ਜਿਹੜੇ ਕਾਲੇ ਹੈਗੇ ਨੇ ਇਹਨਾਂ ਨੇ ਸਾਡੇ ਤੇ ਕਬਜ਼ਾ ਕਰ ਲਿਆ। ਇਹਨਾਂ ਨੇ ਇੱਕ ਚੀਜ਼ ਦੇਖੀ ਆ ਕਿ ਜਿਹੜੇ ਲੋਕ ਇੱਕ ਆਮ ਲੋਕਾਂ ਦੀ ਆਵਾਜ਼ ਚੱਕਦੇ ਨੇ, ਇੱਕ ਚੰਗੇ ਹਸਪਤਾਲ ਬਣਾ ਰਹੇ ਨੇ, ਇੱਕ ਚੰਗੇ ਸਕੂਲ ਬਣਾ ਰਹੇ ਨੇ, ਚੰਗੀਆਂ ਸਿਸਟਮ ਦੇ ਰਹੇ ਨੇ, ਇਸ ਪੂਰੇ ਭਾਰਤ ਨੂੰ ਦੁਬਾਰਾ ਤੋਂ ਜਿਹੜਾ ਸੋਨੇ ਦੀ ਚਿੜੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇਹਨਾਂ ਨੂੰ ਇਹ ਚੀਜ਼ ਪਚਦੀ ਨਹੀਂ ਪਈ। ਉਹਦਾ ਕਾਰਨ ਇਹ ਹੈਗਾ ਕਿ ਜੇ ਚੰਗੇ ਸਕੂਲ ਬਣ ਜਾਣਗੇ ਸਰਕਾਰੀ, ਤਾਂ ਇਹਨਾਂ ਦੇ ਆਪਣੇ ਹੱਥ ਠੋਕਿਆਂ ਦੇ ਜਿਹੜੇ ਪ੍ਰਾਈਵੇਟ ਸਕੂਲ ਹੈਗੇ ਨੇ ਉਹ ਬੰਦ ਹੋ ਜਾਣਗੇ। ਜੇ ਚੰਗੇ ਹਸਪਤਾਲ ਸਰਕਾਰੀ ਅ, ਬਣ ਜਾਣਗੇ ਤੇ ਇਹਨਾਂ ਦੇ ਜਿਹੜੇ ਪ੍ਰਾਈਵੇਟ ਹਸਪਤਾਲ ਨੇ ਉਹ ਬੰਦ ਹੋ ਜਾਂਦੇ। ਇਸ ਕਰਕੇ ਇਹਨਾਂ ਨੇ ਦੇਖਿਆ ਕਿ ਜਿਹੜੇ ਜਿਹੜੇ ਲੋਕ ਪੂਰੇ ਭਾਰਤ ਦੇ ਵਿੱਚ ਚੰਗਾ ਕੰਮ ਕਰਦੇ ਨੇ, ਉਹਨਾਂ ਨੂੰ ਚੱਕ ਕੇ ਜੇਲ੍ਹਾਂ ਦੇ ਵਿੱਚ ਸੁੱਟਿਆ ਗਿਆ ਸੁੱਟਿਆ ਜਾ ਰਿਹਾ ਹੈਗਾ। ਜਿਵੇਂ ਕਿ ਤੁਸੀਂ ਪਿੱਛੇ ਦੇਖਿਆ ਹੋਵੇਗਾ ਕਿ ਇੰਡੀਆ ਨਾਮ ਦਾ ਜੋ ਗਠਬੰਧਨ ਹੋਇਆ, ਉਹਦੇ ਜਿੰਨੇ ਵੀ ਮੋਹਤਬਾਰ ਲੋਕ ਨੇ, ਸਾਰਿਆਂ ਨੂੰ ਕਿਸੇ ਨਾ ਕਿਸੇ ਝੂਠੇ ਕੇਸ ਦੇ ਵਿੱਚ ਪਾਇਆ ਜਾ ਰਿਹਾ ਜਾਂ ਫਿਰ ਉਹਨਾਂ ਦੇ ਜਿਹੜੇ ਬੈਂਕ ਅਕਾਊਂਟ ਸੀਲ ਕੀਤੇ ਜਾ ਰਹੇ ਨੇ। ਇਸ ਕਰਕੇ ਇਹ ਇੱਕ ਤਾਨਾਸ਼ਾਹੀ ਜਿਹੜਾ ਹੈਗਾ ਆ, ਇਹਨਾਂ ਦਾ ਜਿਹੜਾ ਡੈਮੋਕ੍ਰੇਸੀ ਦਾ ਜਿਹੜਾ ਇਹ ਘਾਣ ਕੀਤਾ ਜਾ ਰਿਹਾ ਹੈ, ਆਮ ਲੋਕਾਂ ਦੇ ਹੱਕਾਂ ਦੀ ਜਿਹੜੀ ਇਹ ਗੱਲ ਹੈਗੀ ਉਹ ਦੱਬੀ ਜਾ ਰਹੀ ਹੈਗੀ ਹੈ। ਤੇ ਇਸ ਕਰਕੇ ਅੱਜ ਦਾ ਜਿਹੜਾ ਇਹ ਦਿਨ ਸੀਗਾ, ਅ, ਬਾਬਾ ਸਾਹਿਬ ਦੀ ਜਯੰਤੀ ਨੂੰ ਸਮਰਪਿਤ ਹੋ ਕੇ ਅਸੀਂ ਇੱਥੇ ਇਹ ਜਿਹੜਾ ਹੈਗਾ ਆ ਇਹ ਤਾਨਾਸ਼ਾਹੀ ਹਟਾਓ ਤੇ ਸੰਵਿਧਾਨ ਬਚਾਓ ਦੇ ਨਾਮ ਦੇ ਉੱਤੇ ਅਸੀਂ ਪੂਰੀ ਆਮ ਆਦਮੀ ਪਾਰਟੀ ਨੇ ਜਿਹੜਾ ਇਸ ਬੈਨਰ ਹੇਠ ਜਿਹੜਾ ਹੈਗਾ ਇੱਕ ਪ੍ਰੋਟੈਸਟ ਕੀਤਾ ਹੈਗਾ। ਤਾਂ ਅੱਜ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਹੈੱਡਕੁਆਟਰ ਕਪੂਰਥਲਾ ਤੇ ਕੂੜ ਰੋਡ ਦੇ ਉੱਤੇ ਜਿਹੜਾ ਹੈਗਾ ਆ ਇਹ ਇਹ ਸਾਡੇ ਵੱਲੋਂ ਪ੍ਰੋਟੈਸਟ ਕੀਤਾ ਗਿਆ ਸੀ। ਪੂਰੇ ਜ਼ਿਲ੍ਹੇ ਦੇ ਦਰਜਾ ਬਦਰਜਾ ਆਮ ਆਦਮੀ ਪਾਰਟੀ ਦੇ ਇਹ ਜਿਹੜੇ ਵਲੰਟੀਅਰ ਸਾਹਿਬਾਨ ਇੱਥੇ ਪਹੁੰਚੇ ਹੋਏ ਸੀਗੇ।
ਆਮ ਆਦਮੀ ਪਾਰਟੀ ਵੱਲੋਂ ਜਿਹੜਾ ਇੱਕ ਸਾਨੂੰ ਸੁਨੇਹਾ ਲੱਗਾ ਸੀ ਕਿ ਸੰਵਿਧਾਨ ਬਚਾਓ, ਉਹਦੇ ਤਹਿਤ ਬਹੁਤ ਵਧੀਆ ਇੱਕ ਧਰਨਾ ਪ੍ਰਦਰਸ਼ਨ ਕੀਤਾ ਗਿਆ। ਪੂਰੇ ਜ਼ਿਲ੍ਹੇ ਦੀ ਚਾਰਾਂ ਹਲਕਿਆਂ ਦੀ ਜਿਹੜੀ ਕਰੀਮ ਹੈ, ਲੀਡਰਸ਼ਿਪ ਇੱਥੇ ਪਹੁੰਚੀ ਹੈ ਕਪੂਰਥਲੇ, ਹਲਕਾ ਭੁਲੱਥ, ਹਲਕਾ ਫਗਵਾੜਾ, ਹਲਕਾ ਸੁਲਤਾਨਪੁਰ ਲੋਧੀ, ਹਲਕਾ ਕਪੂਰਥਲਾ ਤੋਂ। ਮੈਂ Kanwar Iqbal Singh, Science and Technology Department Punjab, ਔਰ ਮੇਰੇ ਨਾਲ ਪ੍ਰਵਿੰਦਰ ਸਿੰਘ ਢੋਟ, ਸੈਕਟਰੀ ਦੁਆਬਾ ਜ਼ੋਨ। ਅਸੀਂ ਸਾਰਿਆਂ ਨੇ ਰਲ ਮਿਲ ਕੇ ਪ੍ਰੋਗਰਾਮ ਉਲੀਕਿਆ ਸੀ ਔਰ ਪ੍ਰੋਗਰਾਮ ਬਹੁਤ ਸਫਲ ਰਿਹਾ। ਕਰੀਬ ਸੈਂਕੜਿਆਂ ਦੀ ਗਿਣਤੀ ਵਿੱਚ ਅ, ਹਾਜ਼ਰੀ ਰਹੀ ਹੈ ਔਰ ਅਸੀਂ ਅ, ਬਾਬਾ ਭੀਮ ਰਾਓ ਅੰਬੇਦਕਰ ਜੀ ਦੇ ਪਾਏ ਹੋਏ ਪੂਰਨਿਆਂ ਤੇ ਚੱਲਦੇ ਹੋਏ ਅੱਜ ਉਹਨਾਂ ਦਾ ਦਿਨ ਵੀ ਮਨਾਇਆ। ਤੇ ਜਿਹੜਾ ਸਰਕਾਰ ਨੇ, ਸੈਂਟਰ ਸਰਕਾਰ ਨੇ ਕੋਈ ਕੂਟਨੀਤੀ ਅਪਣਾਈ ਹੈ ਕਿ ਸਾਡੀ ਜਿਵੇਂ ਵੀ ਆਮ ਆਦਮੀ ਪਾਰਟੀ ਦੇ ਉੱਘੇ ਨੇਤਾ ਉਹ ਫੜ ਫੜ ਕੇ ਅੰਦਰ ਦੇ ਰਹੀ ਹੈ, ਅਸੀਂ ਉਹਦਾ ਵਿਰੋਧ ਕੀਤਾ, ਅੱਗੇ ਵੀ ਕੀਤਾ ਹੈ, ਅੱਜ ਵੀ ਕੀਤਾ ਹੈ ਤੇ ਕਰਦੇ ਰਹਾਂਗੇ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਰਵਿੰਦ ਕੇਜਰੀਵਾਲ ਜੀ ਵਰਗੀ ਜਿਹੜੀ ਸੋਚ ਹੈ, ਉਹ ਘਰ ਘਰ ਪੈਦਾ ਹੋ ਚੁੱਕੀ ਹੈ। ਅਰਵਿੰਦ ਕੇਜਰੀਵਾਲ ਇੱਕ ਜਜ਼ਬਾ ਹੈ, ਇੱਕ ਸੋਚ ਹੈ। ਅਰਵਿੰਦ ਕੇਜਰੀਵਾਲ ਇੱਕ ਜਿਸਮ ਨਹੀਂ, ਔਰ ਉਸ ਬੰਦੇ ਦੀ ਸੋਚ ਨੂੰ ਸਲਾਮ ਹੈ। ਅਸੀਂ ਅਰਵਿੰਦ ਜੀ ਦੀ ਸੋਚ ਦੇ ਨਾਲ ਪਾਏ ਹੋਏ ਪੂਰਨਿਆਂ ਦੇ ਅੱਗੇ ਚੱਲਾਂਗੇ ਔਰ ਜਿਸ ਤਰ੍ਹਾਂ ਦਾ ਵੀ ਕੋਈ ਗਲਤ ਪਾਰਟੀ ਦੇ ਸੰਬੰਧ ਵਿੱਚ ਜਾਂ ਸਾਡੀ ਪਾਰਟੀ ਦੇ ਆਗੂਆਂ ਦੇ ਸੰਬੰਧ ਵਿੱਚ ਕੋਈ ਗਲਤ ਸਟੈਪ ਚੱਕੇਗਾ, ਅਸੀਂ ਡਟਵਾਂ ਰਜਵਾਂ ਵਿਰੋਧ ਕਰਾਂਗੇ। ਮਿਹਰਬਾਨੀ।
ਮੈਡਮ, ਅ, ਅੱਜ ਇੱਕ ਇਕੱਠ ਕੀਤਾ ਗਿਆ ਆਮ ਆਦਮੀ ਪਾਰਟੀ ਵੱਲੋਂ ਤੇ ਅ, ਅੱਜ ਭੀਮ ਰਾਓ ਅੰਬੇਦਕਰ ਦਾ ਵੀ ਅ, ਦਿਹਾੜਾ ਜਿਹੜਾ ਵਾ ਉਹ ਮਨਾਇਆ ਗਿਆ, ਕੀ ਕਹਿਣਾ ਚਾਹੋਗੇ?
ਅਸੀਂ ਅੱਜ ਅ, ਕਿਉਂਕਿ ਸਮੇਂ ਦੀ ਮੰਗ ਸੀ ਕਿ ਉਸ ਸ਼ਖਸ ਦੀ ਅੱਜ ਉਹਨਾਂ ਦਾ ਉਹਨਾਂ ਦੀ ਜਯੰਤੀ ਹੈ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ। ਉਹਨਾਂ ਦੀ ਜਯੰਤੀ ਤੇ ਅਸੀਂ ਮਹਿਸੂਸ ਕਰ ਰਹੇ ਹਾਂ ਕਿ ਜਿਹੜਾ ਸਾਡੇ ਦੇਸ਼ ਦਾ ਸੰਵਿਧਾਨ ਹੈ, ਉਹ ਇਸ ਟਾਈਮ ਤਾਨਾਸ਼ਾਹੀ ਸੋਚ ਦਾ ਸ਼ਿਕਾਰ ਹੋ ਰਿਹਾ ਹੈ। ਉਹ ਉਹਦੇ ਲਈ ਅੱਜ ਇਹ ਪ੍ਰੋਗਰਾਮ ਇਹ ਇਕੱਠ ਕੀਤਾ ਗਿਆ ਔਰ ਅਸੀਂ ਅ, ਇਹ ਜਿਹੜਾ ਇਸ ਜ਼ੁਲਮ ਦਾ ਜਵਾਬ ਜਿਹੜਾ ਹੈ, ਉਹ ਵੋਟ ਰਾਹੀਂ ਪੰਜਾਬ ਤੋਂ ਵੀ ਔਰ ਸਾਰੇ ਦੇਸ਼ ਤੋਂ ਦਿੱਤਾ ਜਾਏ।
ਮੈਡਮ, ਅ, ਆਉਣ ਵਾਲੀ ਇਲੈਕਸ਼ਨ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਕਿਉਂਕਿ ਇੱਕ ਪਾਸੇ ਤੁਹਾਡੇ ਸੀਐਮ ਦਿੱਲੀ ਦੇ ਜਿਹੜੇ ਆ ਉਹ ਕੇਜਰੀਵਾਲ, ਉਹ ਅੰਦਰ ਦਿੱਤੇ ਹੋਏ ਆ, ਠੀਕ ਆ, ਤੁਹਾਨੂੰ ਲੱਗਦਾ ਕਿ ਇਹਦੇ ਨਾਲ ਅ, ਜਿਹੜੀਆਂ ਵੋਟਾਂ ਦਾ ਵਾ ਉਹ ਅ, ਨੁਕਸਾਨ ਹੋ ਸਕਦਾ?
ਬ੍ਰਿਟਿਸ਼ ਗਵਰਨਮੈਂਟ ਨੇ ਸਰਦਾਰ ਭਗਤ ਸਿੰਘ ਉਹਨਾਂ ਨੂੰ ਵੀ ਅਹ, ਜੇਲ੍ਹ 'ਚ ਡੱਕਿਆ ਸੀ ਜਾਂ ਉਹਨਾਂ ਨੂੰ ਫਾਂਸੀ ਦਿੱਤੀ ਗਈ ਸੀ, ਤਾਂ ਉਸ ਟਾਈਮ ਸਰਦਾਰ ਭਗਤ ਸਿੰਘ ਜੀ ਉਹਨਾਂ ਨੇ ਕਿਹਾ ਸੀ ਕਿ ਭਗਤ ਸਿੰਘ ਜਿਹੜਾ ਬਾਹਰ ਹੈ, ਜਿਸ ਜਿਹੜਾ ਸਰਕਾਰ ਨੂੰ ਉਸ ਟਾਈਮ ਦੀ ਮੌਕੇ ਦੀ ਸਰਕਾਰ ਨੂੰ ਖਤਰਨਾਕ ਲੱਗਦਾ ਸੀ, ਤਾਂ ਉਹਨਾਂ ਨੇ ਇਹ ਅਹ, ਇੱਕ ਆਵਾਜ਼ ਚੁੱਕੀ ਸੀ। ਉਹਨਾਂ ਨੇ ਕਿਹਾ ਸੀ ਕਿ ਜੇਲ੍ਹ ਦੇ ਵਿੱਚ ਕੈਦ ਭਗਤ ਸਿੰਘ ਜਾਂ ਸ਼ਹੀਦ ਹੋ ਗਿਆ ਭਗਤ ਸਿੰਘ, ਇਸ ਸਰਕਾਰ ਲਈ ਜ਼ਿਆਦਾ ਖਤਰਨਾਕ ਸਾਬਤ ਹੋਏਗਾ। ਉਸੇ ਤਰ੍ਹਾਂ ਅਸੀਂ ਇਹ ਮੰਨਦੇ ਹਾਂ ਕਿ ਜੇ ਇੱਕ ਸੋਚ ਨੂੰ ਨਹੀਂ ਤੁਸੀਂ ਕੈਦ ਕਰ ਸਕਦੇ, ਤੁਸੀਂ ਸਰੀਰ ਨੂੰ ਕੈਦ ਕਰ ਸਕਦੇ ਹੋ। ਅਸੀਂ ਇਹੀ ਲੋਕਾਂ ਤੋਂ ਇਹੀ ਉਮੀਦ ਰੱਖਦੇ ਹਾਂ, ਲੋਕ ਜ਼ਿਆਦਾ ਬੁਲੰਦ ਹੋ ਕੇ ਆਪਣੇ ਵੋਟ ਦਾ ਅ, ਅ, ਵਰਤੋਂ ਕਰਨਗੇ ਔਰ ਇਹ ਇਸ ਦਾ ਜਵਾਬ, ਇਸ ਤਾਨਾਸ਼ਾਹੀ ਦਾ ਜਵਾਬ ਬਹੁਤ ਜਲਦੀ ਨਜ਼ਰ ਆ ਜਾਏਗਾ, ਸਮਝ ਆ ਜਾਏਗਾ। ਅਸੀਂ ਦੇਖਦੇ ਹਾਂ ਕਿ ਲੋਕ ਜਿਹੜੇ ਨੇ ਉਹ ਉਹਨਾਂ ਨੂੰ ਤੁਸੀਂ ਮੂਰਖ ਨਹੀਂ ਬਣਾ ਸਕਦੇ। ਲੋਕ ਇਸ ਜ਼ੁਲਮ ਦਾ ਜਵਾਬ ਆਪਣੀ ਵੋਟ ਨਾਲ ਦੇਣਗੇ ਔਰ ਅਸੀਂ ਇਹ ਦੇਖਦੇ ਹਾਂ ਕਿ ਆਮ ਆਦਮੀ ਪਾਰਟੀ ਜਿਹੜੀ ਆ, ਜਿੰਨੀਆਂ ਵੀ ਸੀਟਾਂ ਤੇ ਲੜੇਗੀ, ਅਸੀਂ ਪੂਰਨ ਬਹੁਮਤ ਨਾਲ ਜਿੱਤ ਪ੍ਰਾਪਤ ਕਰਾਂਗੇ।